ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਦੀਪ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਮਾਰਨਿੰਗ ਦੇ ਪੌਣੇ ਨੌ ਦਾ ਟਾਈਮ ਹੈਗਾ ਤੇ ਆਪਾਂ ਨੇ ਇਧਰੋਂ ਸਾਰੀਆਂ ਸਾਫ ਸਫਾਈਆਂ ਤੋਂ ਸਾਰੇ ਰੋਟੀ ਟੁੱਕ ਸਾਫ ਸਫਾਈਆਂ ਖਾ ਲਏ, ਭਾਂਡੇ ਮਾਂਜ ਲਏ, ਸਾਰੀਆਂ ਸਫਾਈਆਂ ਕਰ ਲਈਆਂ ਨੇ। ਬਾਕੀ ਹੁਣ ਆਪਣਾ ਰਹਿ ਗਿਆ ਉਧਰਲਾ ਕੰਮ, ਜਿਵੇਂ ਕਿ ਮੱਝਾਂ ਨਵਾਉਣੀਆਂ, ਦੁਬਾਰੇ ਦਾ ਗੋਹਾ ਸਿੱਟਣਾ, ਕੱਖ ਪਾਉਣੇ, ਕੱਪੜੇ ਧੋਣੇ, ਇਸ ਇਹੋ ਜਿਹਾ ਕੰਮ ਰਹਿ ਗਿਆ। ਉਹ ਆਪਾਂ ਘੰਟੇ ਚ ਲਵੇ ਲਾ ਦਾਂਗੇ। ਨਹੀਂ ਹੁਣ ਮੈਂ ਕੱਪੜੇ ਵੀ ਕੱਲ ਤਾਂ ਮੈਂ ਹਜੇ ਵੇਲੇ ਸੁੱਕਣੇ ਲਾ ਕੇ ਵੀ ਧਰਤੇ ਸੀ, ਹੁਣ ਨੂੰ ਮੈਂ ਦੀ ਝੋਰਾ ਨਹੀਂ ਸੁੱਕਣਾ, ਫਿਰ ਲੇਟ ਨਹਾਤੀਆਂ ਨੇਗੀਆਂ, ਕਿਉਂਕਿ ਹਜੇ ਮੈਂ ਦੁਬਾਰਾ ਨਹਾਉਣਾ ਗਾ, ਕਿਹੜਾ ਕੰਮ ਕਰਕੇ ਨਹਾਉਣੀ ਆਂਗੀ। ਤੇ ਇਧਰੋਂ ਸਾਰੀ ਸਾਫ ਸਫਾਈ ਆਪਣੀ ਹੋ ਗਈ ਹੈ, ਰਸੋਈ ਰਸੋਈ ਸਾਫ ਕਰ ਲਈ ਹੈ, ਸੋਹਣਾ ਸੋਹਣਾ ਹੋ ਗਈ ਰਸੋਈ। ਤੇ ਮੈਂ ਤੁਹਾਨੂੰ ਸਾਫ਼ ਕਰੀ ਰਸੋਈ ਮਤਲਬ ਕਦੇ ਨਹੀਂ ਦਿਖਾਈ ਹੋਣੀ। ਦੇਖੋ ਕੰਮ ਕਰਕੇ ਨਾ ਫਿਰ ਹੁਣ ਇਹ 'ਚ ਕੋਈ ਮੱਖੀ ਨਹੀਂ ਵੜਦੀ। ਹੁਣ ਅਸੀਂ ਦੁਪਹਿਰ ਤੇ ਦੁਪਹਿਰੇ ਚਾਹ ਬਣਾਵਾਂਗੇ ਤੇ ਉਦੋਂ ਬਾਅਦ ਪਹਿਲਾਂ ਕੁਛ ਨਹੀਂ ਕਰਨਾ ਹੈਗਾ। ਤੇ ਚਾਹ ਵੀ ਮੈਂ ਬਾਹਰ ਬਣਾਉਂਗੀ। ਹੁਣ ਸਰਦਾਰ ਜੀ ਆ ਕੇ ਬਾੜੀ ਗੁੱਡਣਗੇ, ਖੇਤ ਗਏ ਨੇ, ਵੋਟ ਪਾਉਣ ਗਏ ਨੇ ਨੇ ਵੋਟ ਪਾਉਣ ਗਏ ਨੇ, ਖੇਤ ਗਏ ਨੇ, ਮੱਕੀ 'ਚ ਮੋਟਰ ਚੱਲਦੀ ਹੈ, ਇੱਧਰ ਨੱਕਾ ਨੁੱਕਾ ਬਦਲਣ ਗਏ ਨੇਗੇ। ਤੇ ਮੈਂ ਇਧਰੋਂ ਕੰਮ ਕਰ ਲਿਆ ਗਾ। ਆਹ ਡੋਂਗਾ ਬਰਫ ਵਾਧੂ ਪਈ ਆ ਜੀ, ਧਰਦੇ ਨਹੀਂ ਹੈ ਥੱਲੇ, ਚਾਰ ਡੋਂਗੇ ਸਾਰੇ ਉਹ ਜੰਮੇ ਪਏ ਨੇ। ਆਹ ਛੋਟਾ ਕੈਂਪਰ ਅਸੀਂ ਨਹੀਂ ਭਰਦੇ, ਵੱਡਾ ਕੈਂਪਰ ਨਹੀਂ ਭਰਦੇ, ਹੁਣ ਦੋ ਤਿੰਨ ਦਿਨ ਹੋ ਗਏ ਛੋਟੇ ਨਾਲ ਹੀ ਭਰ ਲੈਣੇ ਆ। ਤੇ ਬਾੜੀ ਨਾ ਗੁੱਡਣ ਵਾਲੀ ਹੋਈ ਪਈ ਹੈਗੀ। ਤੇ ਮੈਂ ਮਾਂਜੇ ਸੀ ਭਾਂਡੇ, ਇੱਥੇ ਸਾਬਣ ਜੀ ਦੇ ਦਾਗ ਨੇ ਜਿਹੜੇ, ਮੈਂ ਲੀਰ ਫਸਾ ਲੈਣੀ ਹੈਗੀ। ਤੇ ਪਾਣੀ ਆਪਾਂ ਡੋਲ ਦੇਣੇ ਹੈਗੇ ਬਾਲਟੀ ਵਾਲਾ। ਆਪਾਂ ਹੁਣ ਮੱਝਾਂ ਨਵਾਵਾਂਗੇ, ਇੱਕ ਮੱਝਾਂ ਦਾ ਹੀ ਕੰਮ ਰਹਿ ਗਿਆ। ਬਹੁਤ ਸਾਰੀਆਂ ਭੈਣਾਂ ਨੇ ਹਨਾ ਪੁੱਛਿਆ ਸੀਗਾ, ਜਿਵੇਂ ਹਨਾ ਇੱਕ ਭੈਣ ਨਥਾਣੇ ਤੋਂ ਦੀ, ਪਤਾ ਨਹੀਂ ਕਿੱਥੋਂ ਨਥਾਣਾ ਕਹਿੰਦੀ ਸੀਗੀ, ਕਹਿੰਦੀ ਭੈਣੇ ਤੁਹਾਡਾ ਫੋਨ ਨੰਬਰ ਦੇ ਦੇ ਹਨਾ। ਫੋਨ ਨੰਬਰ ਭੈਣੇ ਮੈਂ ਆਪਦਾ ਫੋਨ ਕੀਤਾ ਨਹੀਂ ਹੈ ਕਿਸੇ ਨੂੰ। ਤੁਸੀਂ ਪਰ ਮੱਝਾਂ ਬਾਰੇ ਪੁੱਛਿਆ ਸੀ, ਤੁਹਾਨੂੰ ਮੈਂ ਦੱਸ ਦਣੀ ਆ ਵੀ ਤੁਸੀਂ ਪੁੱਛਿਆ ਸੀਗਾ ਵੀ ਮੱਝਾਂ 'ਚ ਮੱਝਾਂ 'ਚ ਫਾਇਦਾ ਜਾਂ ਨਾ ਫਾਇਦਾ। ਦੇਖੋ ਜੀ, ਜੇ ਤੁਸੀਂ ਨਵਾਂ ਧੰਦਾ ਤੋਰਨ ਲੱਗੇ ਹੋ, ਵੀ ਤੁਸੀਂ ਪਹਿਲਾਂ ਮੱਝਾਂ ਨਹੀਂ ਰੱਖਦੇ ਸੀ ਹਨਾ, ਤਾਂ ਤਾਂ ਪਹਿਲਾਂ ਖਰਚਾ ਕਰਨਾ ਪਊ, ਘੱਟੋ ਘੱਟ ਲੱਖ ਰੁਪਏ ਤੋਂ ਘੱਟ ਮੱਝ ਨਹੀਂ ਆਉਂਦੀ ਹੈਗੀ। ਜੇ ਆਪਾਂ ਦੋ ਮੱਝਾਂ ਵੀ ਲਵਾਂਗੇ ਹਨਾ, ਦੋ ਮੱਝਾਂ ਲੱਖ ਦੀਆਂ ਆਉਣਗੀਆਂ, ਲੱਖ ਦੀਆਂ ਮੱਝਾਂ ਆਉਣਗੀਆਂ ਤੇ ਉਹ ਖਾਣਗੀਆਂ ਖਰਚਾ। ਤੇ ਜੇ ਜੇ ਤੁਹਾਡੇ ਪਹਿਲਾਂ ਮੱਝਾਂ ਹੈਗੀਆਂ ਨੇ ਹਨਾ, ਤਾਂ ਠੀਕ ਹੈਗਾ ਵੀ ਇੱਕ ਦੋ ਆਪਾਂ ਹੋਰ ਬੰਨ ਲੈਣੇ ਹੈਗੇ। ਜਿਵੇਂ ਹੁਣ ਮੇਰੇ ਮੱਝਾਂ ਮੈਂ ਕੋਈ ਮੁੱਲ ਨਹੀਂ ਲੈਤੀ ਹੋਈ, ਇਹ ਮੇਰੇ ਸਾਰੀਆਂ ਘਰ ਦੀਆਂ ਪਾਲੀਆਂ ਹੋਈਆਂ ਨੇ। ਜਾਣੀ ਕਿ ਜਦੋਂ ਮੈਂ ਪਹਿਲਾਂ ਮੁੱਲ ਲੈਤੀ, ਪਹਿਲਾਂ ਵੀ ਮੈਨੂੰ ਵੰਡੀਆਂ ਆਈਆਂ ਸੀ ਜਿਹੜੀਆਂ ਇਕੱਠ ਚੋਂ, ਉਹਨਾਂ ਦੇ ਨਾਲ ਹੀ ਧੰਦਾ ਤੋਰ ਤੋਰ ਕੇ ਉਸੇ ਦੁੱਧ ਨਾਲ ਮੈਂ ਇੱਕ ਦੋ ਮੱਝਾਂ ਲਈਆਂ ਸੀ ਤੇ ਇੱਕ ਪਰ ਵੀ ਲਈ ਸੀ, ਉਹ ਸਰ ਖਰਾਬ ਨਿਕਲ ਗਈ, ਉਹ ਐਤਕੀ ਸੂਈ ਤੇ ਉਹ ਵੇਚ ਦਿੱਤੀ ਹੈ। ਤੇ ਹੁਣ ਮੇਰੀਆਂ ਘਰ ਦੀਆਂ ਆਪਦੀਆਂ ਪਾਲੀਆਂ ਹੋਈਆਂ, ਘਰ ਦੀਆਂ ਕੱਟੀਆਂ ਬੱਸੀਆਂ ਪਾਲ ਕੇ ਤੇ ਮੇਰੀਆਂ ਹੁਣ ਮੱਝਾਂ ਸੂ ਪਣਗੀਆਂ। ਚਲੋ ਵਧੀਆ ਹੈ ਨਾ। ਤੇ ਆਪਾਂ ਜਿਹੇ ਜਿਹੀ ਵੀ ਮਿਹਨਤ ਕਰਦੇ, ਆਪਾਂ ਨੂੰ ਭੈਣੇ ਮਿਹਨਤ ਦਾ ਮੁੱਲ ਜ਼ਰੂਰ ਮਿਲਦਾ ਗਾ, ਹੈ ਨਾ, ਜ਼ਰੂਰ ਮਿਲਦਾ ਮੁੱਲ ਤਾਂ ਆਪਾਂ ਨੂੰ ਮਿਹਨਤਾਂ ਦਾ। ਜੇ ਆਪਾਂ ਦਸਾਂ ਨਹੁੰਆਂ ਦੀ ਕਿਰਤ ਕਰਾਂਗੇ, ਆਪਾਂ ਨੂੰ ਦਸਾਂ ਨਹੁੰਆਂ ਦੀ ਕਿਰਤ ਦਾ ਮੁੱਲ ਜ਼ਰੂਰ ਮਿਲੂਗਾ ਇੱਕ ਨਾ ਇੱਕ ਦਿਨ, ਤੇ ਕਾਮਯਾਬੀ ਜ਼ਰੂਰ ਮਿਲਦੀ ਹੈਗੀ। ਤੇ ਜੇ ਆਪਾਂ ਸਿੱਧੀਆਂ ਨੀਤਾਂ ਨੂੰ ਕਹਿੰਦੇ ਹੁੰਦੇ ਨੇ ਫਲੀਆਂ ਲੱਗਦੀਆਂ ਨੇਗੀਆਂ ਤੇ ਜ਼ਰੂਰ ਮੁਰਾਦਾਂ ਲੱਗਦੀਆਂ ਨੇ।
ਮੁਰਾਦਾਂ।
ਚਲੋ ਆਪਾਂ ਹਨਾ ਵਧੀਆ ਤੁਸੀਂ ਤੋਰਨਾ ਚਾਹੁੰਦੇ ਹੋ ਧੰਦਾ, ਵੀਡੀਓ ਦੇਖਦੇ ਹੋ ਹਨਾ, ਵਧੀਆ ਗੱਲ ਹੈਗੀ। ਤੇ ਆਪਾਂ ਛੋਟੇ ਕਿਸਾਨਾਂ ਨੂੰ ਤਾਂ ਆਪਾਂ ਨੂੰ ਹੱਥੀਂ ਕਿਰਤ ਕਰੇ 'ਚ ਹੀ ਕੋਈ ਫਾਇਦਾ ਗਾ। ਜੇ ਹੁਣ ਆਪਣੇ ਹੁਣ ਪੰਜ ਛੇ ਕਿੱਲੇ ਹੁੰਦੇ ਜ਼ਮੀਨ ਦੇ ਹਨਾ, ਜਦੋਂ ਆਪਾਂ ਹਰ ਇੱਕ ਚੀਜ਼ ਮੁੱਲ ਦੀ ਹੁੰਦੀ ਹੈਗੀ, ਬੱਚਿਆਂ ਦੀ ਪੜ੍ਹਾਈ ਦਾ ਖਰਚਾ ਤੋਰਨਾ ਹੁੰਦਾ ਹੈ ਨਾ, ਬਹੁਤ ਸਾਰੇ ਖਰਚੇ ਹੋ ਜਾਂਦੇ ਨੇ ਘਰਾਂ 'ਚ। ਪੰਜ ਛੇ ਕਿੱਲਿਆਂ 'ਤੇ ਬਣਦਾ ਵੀ ਕੁਛ ਨਹੀਂ ਹੈਗਾ ਜੀ। ਜੇ ਆਪਾਂ ਸਾਰਾ ਅੱਗੇ ਟਾਈਮ ਚੰਗੇ ਸੀ, ਮਹਿੰਗਾਈ ਘੱਟ ਸੀਗੀ, ਕਿਉਂਕਿ ਕੁੱਲ ਚੀਜ਼ ਹੈ ਨਾ ਸਭ ਪੜ੍ਹਾਈਆਂ ਦੇ ਖਰਚੇ ਵੀ ਘੱਟ ਸੀ, ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਸੀ, ਟਿਊਸ਼ਨਾਂ ਦੇ ਖਰਚੇ ਘੱਟ ਸੀਗੇ ਹੈ ਨਾ। ਤੇ ਬਾਕੀ ਸਿਰੇ ਕੱਪੜਾ ਲੀੜਾ ਵੀ ਨਹੀਂ ਤੀ ਹੁਣ ਜਿੰਨਾ ਬੱਚੇ ਪਾਉਂਦੇ ਭੈਣਾਂ। ਹੁਣ ਬਸ ਉਹੀ ਗੱਲ ਹੈ, ਚੰਗਾ ਖਾਣ ਪਹਿਨਣ ਜਿਹੋ ਜਿਹਾ ਅੱਗੇ ਘਰੇ ਹੁੰਦਾ ਉਹੋ ਜਿਹਾ ਖਾਈ ਜਾਂਦੇ ਹੈ ਨਾ। ਅੱਗੇ ਬੱਚਿਆਂ ਦੀਆਂ ਛੁੱਟੀਆਂ ਹੁੰਦੀਆਂ ਤੇ ਦੁਪਹਿਰੇ ਨਾਨੀ ਕੋਲ ਜਾਂਦੇ, ਚੂਰੀ ਕੁੱਟ ਕੇ ਦੇ ਦੇਣੀ, ਗੁਲਗੁਲੇ ਲਾਹ ਦੇਣੇ, ਮੱਠੀਆਂ ਲਾਹ ਦੇਣੀਆਂ, ਇਸ ਤਰ੍ਹਾਂ ਹੁੰਦਾ। ਤੇ ਹੁਣ ਦੇਖੋ ਜੀ ਹੈ ਨਾ, ਬਹੁਤ ਖਰਚਾ ਹੋ ਜਾਂਦਾ ਗਾ ਤੇ ਮਹਿੰਗਾਈ ਦੇ ਹਿਸਾਬ ਨਾਲ ਬਹੁਤ ਹੀ ਖਰਚਾ ਵੱਧ ਜਾਂਦਾ। ਪੰਜ ਛੇ ਕਿੱਲਿਆਂ ਤੇ ਕੁਛ ਵੀ ਨਹੀਂ ਬਣਦਾ। ਜੇ ਆਪਾਂ ਸਾਰਾ ਪਰਿਵਾਰ ਮਿਹਨਤ ਕਰਾਂਗੇ ਜ਼ੋਰ ਦੀ, ਤਾਂ ਅੱਜ ਕੱਲ੍ਹ ਦੀ ਮਹਿੰਗਾਈ 'ਚ ਫੇਰ ਟਾਈਮ ਪਾਸ ਹੁੰਦਾ ਹੈਗਾ। ਠੀਕ ਆ ਜੀ, ਮਿਹਨਤਾਂ ਕਰੋ, ਤਰੱਕੀਆਂ ਆਪੇ, ਮਿਹਨਤਾਂ ਨੂੰ ਤਰੱਕੀਆਂ ਆਪੇ ਮਿਲਣਗੀਆਂ, ਸਿੱਧੀਆਂ ਨੀਤਾਂ ਨੂੰ ਫਲੀਆਂ ਵਾਹਿਗੁਰੂ ਆਪੇ ਲਾਊ। ਤੇ ਬਾਕੀ ਗੱਲ ਹੈਗੀ ਆ ਜੀ, ਬਹੁਤ ਸਾਰੀਆਂ ਭੈਣ, ਮੈਂ ਇਹਨਾਂ ਨੂੰ ਹੁਣ ਕੰਮ ਦੀ ਕਾਹਲੀ, ਆਪਾਂ ਫਿਰ ਬਹਿ ਕੇ ਗੱਲਾਂ ਕਰਾਂਗੇ। ਤੇ ਬਹੁਤ ਸਾਰੀਆਂ ਭੈਣਾਂ ਨੇ ਨਾਮ ਵੀ ਬੋਲਣ ਵਾਲੇ ਨੇ, ਬੋਲਾਂਗੇ ਆਪਾਂ। ਕੋਈ ਗੱਲ ਨਹੀਂ ਭੈਣ, ਤੁਸੀਂ ਮੱਝਾਂ ਲੈਣਾ ਚਾਹੁੰਦੇ ਹੋ ਤਾਂ ਲੈ ਲਓ। ਤੇ ਪਹਿਲਾਂ ਆਪਾਂ ਨੂੰ ਖਰਚਾ ਕਰਨਾ ਪਊ, ਕੋਈ ਵੀ ਧੰਦਾ ਹੈ, ਚਾਹੇ ਆਪਾਂ ਕੱਪੜੇ ਦਾ ਧੰਦਾ ਤੋਰੀਏ, ਚਾਹੇ ਆਪਾਂ ਮੱਝਾਂ ਦਾ ਤੋਰੀਏ, ਚਾਹੇ ਕੋਈ ਵੀ ਤੋਰੀਏ, ਤੇ ਆਪਾਂ ਨੂੰ ਪਹਿਲਾਂ ਖਰਚਾ ਕੋਲੋਂ ਕਰਨਾ ਪੈਂਦਾ, ਠੀਕ ਆ। ਫੇਰ ਮਗਰ ਦੀ ਮਗਰ ਜਦੋਂ ਕੱਟੀਆਂ ਹੁੰਦੀਆਂ ਨੇ, ਉਹ ਪਲਦੀਆਂ ਨੇ, ਮੱਝਾਂ ਬਣਦੀਆਂ ਨੇ, ਫੇਰ ਆਪਾਂ ਨੂੰ ਥੋੜਾ ਜਿਹਾ ਘੱਟ ਜਾਂਦਾ ਕੰਮ, ਕਿਉਂਕਿ ਫਿਰ ਮਗਰ ਦੀ ਮਗਰ ਆਪਣੇ ਘਰੇ ਮੱਝਾਂ ਰਲੀ ਜਾਂਦੀਆਂ ਨੇ, ਠੀਕ ਆ। ਇਸ ਤਰ੍ਹਾਂ ਹੈ। ਇੱਥੇ ਨਾ ਸਾਬਣ ਜੀ ਦੇ ਦਾਗ ਲੱਗ ਜਾਂਦੇ ਨੇ, ਫਿਰ ਬੁਰੇ ਲੱਗਦੇ ਨੇ, ਸਾਰਾ ਦਿਨ ਭਾਂਡੇ ਮਾਂਜਦੇ ਆਂਗੇ।
ਪਹਿਲਾਂ ਉਧਰੋਂ ਨਿਬੇੜ ਕੇ ਆਈ, ਇੱਧਰੋਂ ਨਿਬੇੜਿਆ। ਹੁਣ ਇਹ ਜੇ ਦੋਨੇ ਪਾਸੇ ਕੱਢ ਲਾ, ਫਿਰ ਦੋਨੇ ਪਾਸੇ ਨਹੀਂ ਨਿਬੜਦਾ। ਇੱਕ ਪਾਸੇ ਨਿਬੇੜ ਕੇ ਫਿਰ ਦੂਜੇ ਪਾਸੇ ਆਏ। ਬੜੇ ਉਹੀ ਨਾਤੀਆਂ ਧੋਤੀਆਂ ਵੀ ਰਿੰਗੀ ਜਾਂਦੀਆਂ ਨੇ। ਉਹੀ ਗੱਲ ਆ ਕੋਈ ਗਾਹ ਪਾ ਲੈ। ਹੂੰ ਮਾੜਾ ਜਿਹਾ ਕਵੇਲਾ ਕੀ ਹੋ ਜਾਂਦਾ, ਕੁਛ ਹੋਰ ਗਾਹ ਪਾ ਲਾਂਦੇ ਨੇ। ਇਹ ਤਾਲੇ ਪਾਉਂਦੇ ਨੇ ਸਰਦਾਰ ਜੀ ਗੁਰਦੇ ਨੇ ਬਾੜੀ ਉਧਰ ਦੀ ਭੱਜ ਗਈ। ਇਹ ਜੀ ਕੱਟਾ ਮੈਂ ਨਾ ਟੀਲਾ ਬਦਲਤਾ ਕੱਟੇ ਦਾ, ਇਹਨੂੰ ਕੱਟਾ ਨਹੀਂ ਦਿਸਿਆ ਸੀ ਚੱਲੀ। ਆ ਬੰਦ ਕਰ ਦਿੰਦਾ ਨੇ ਹੁਣ ਪੱਖੇ, ਨਮਾ ਨਮਾ ਬਾਹਰਲੇ ਪੱਖੇ ਛੱਡ ਦਾਂਗੇ। ਫਿਰ ਇੱਥੋਂ ਸਫਾਈ ਕਰਨੀ ਹੈ ਹਜੇ, ਸਾਰੇ ਖੋਲ੍ਹਣੀਆਂ ਸੰਭਰਨੀਆਂ ਨੇ। ਮੱਝਾਂ ਦਾ ਕੰਮ ਵੀ ਬਹੁਤ ਹੋ ਜਾਂਦਾ। ਲੋ ਜੀ, ਆਪਾਂ ਵੋਟ ਪਾ ਆਇਆਂਗੇ ਤੇ ਜਿਹੜਾ ਟਾਈਮ ਹੈ ਦੋ ਵੱਜ ਗਏ ਨੇਗੇ ਤੇ ਬਹੁਤ ਟਾਈਮ ਪਾ ਕੇ ਤਾਂ ਆਇਆਂ ਨੂੰ ਬਹੁਤ ਟਾਈਮ ਹੋ ਗਿਆ। ਫਿਰ ਮੈਂ ਪੈ ਗਈ ਸੀਗੀ ਹਨਾ। ਚਲੋ ਦਿੰਦੀ ਤਾਂ ਕੋਈ ਸਰਕਾਰ ਵੀ ਨਹੀਂ ਕੁਛ ਹਨਾ, ਜਿਉਂਦੇ ਜੀ ਨੇ ਵੋਟ ਕਾਹਨੂੰ ਰੱਖਣੀ ਆ, ਵੋਟ ਪਾਇਆ ਏ ਆਪਾਂ। ਦਿੰਦਾ ਤਾਂ ਕੋਈ ਕੁਛ ਨਹੀਂ, ਜੇ ਆਪਾਂ ਕਰ ਲਾਂਗੇ ਤਾਂ ਖਾ ਲਾਂਗੇ, ਠੀਕ ਹੈ ਜੀ। ਤੇ ਆਪਾਂ ਹੁਣ ਬੋਲਦੇ ਹਾਂ ਜੀ, ਪਰਸੋਂ ਜਿਹੜੀ ਵੀਡੀਓ ਪਾਈ ਸੀ, ਜਿਹੜੀਆਂ ਭੈਣਾਂ ਦੇ ਉਹ 'ਚ ਕਮੈਂਟ ਕੀਤੇ ਸੀ, ਉਹਨਾਂ ਦੇ ਨਾਮ ਬੋਲਦੇ ਹਾਂ ਤੇ ਫਿਰ ਭੈਣਾਂ ਗੁੱਸੇ ਹੋ ਜਾਂਦੀਆਂ ਨੇ। ਦੀਦੀ ਜੀ, ਤੁਸੀਂ ਸੇਵੀਆਂ ਕਿਹੜੀ ਰੁੱਤ ਦੇ ਵਿੱਚ ਵੱਟਦੇ ਹੋ? ਦੇਖੋ ਦੀਦੀ, ਸੇਵੀਆਂ ਵੱਟੀਆਂ ਜਾਂਦੀਆਂ ਨੇ ਭਾਦੋਂ ਦੇ ਵਿੱਚ ਰੱਖੜੀਆਂ ਵੇਲੇ, ਕਿਉਂਕਿ ਅੱਗੇ ਤੋਂ ਜਿਵੇਂ ਅੱਗੇ ਰੀਤੀ ਰਿਵਾਜ ਸੀਗੇ, ਕੁੜੀਆਂ ਨੂੰ ਸੰਧਾਰੇ ਦਿੰਦੇ ਤੀਆਂ ਤੋਂ ਬਾਅਦ ਹਨਾ, ਰੱਖੜੀ ਬੰਨ ਧੀਆਂ ਦੇਖਣ ਆਉਂਦੀਆਂ ਤੇ ਸਾਉਣ ਦਾ ਮਹੀਨਾ ਹਨਾ, ਸੱਸ ਦੇ ਮੱਥੇ ਨਹੀਂ ਸੀ ਲੱਗਦੀਆਂ ਭਾਦੋਂ 'ਚ। ਜਦੋਂ ਰੱਖੜੀ ਬੰਨ੍ਹ ਕੇ ਭਾਈਆਂ ਦੇ ਆਪਦੇ ਸਹੁਰੀ ਜਾਂਦੀਆਂ ਤੇ ਅੱਗੇ ਫਿਰ ਉਹ ਮਠਿਆਈ ਕੋਈ ਨਹੀਂ ਦਿੰਦਾ ਹੁੰਦਾ ਸੀ ਸੰਧਾਰਿਆਂ 'ਚ, ਤੇ ਸੇਵੀਆਂ ਵੱਟ ਕੇ ਮੱਠੀਆਂ ਘਰੇ ਪਕਾ ਕੇ ਬਸ ਦੇ ਦਿੰਦੇ ਸੀਗੇ। ਤੇ ਉਦੋਂ ਦੀ ਰੀਤੀ ਰਿਵਾਜ ਆ ਰਹੇ ਨੇ ਜੀ, ਮੱਠੀਆਂ ਤੇ ਸੇਵੀਆਂ ਦਾ ਅੱਗੇ ਸੰਧਾਰਾ ਦਿੰਦੇ ਹੁੰਦੇ ਸੀ। ਹੁਣ ਤਾਂ ਹੀ ਨਹੀਂ ਪਤਾ ਕਿੰਨੇ ਕੁ ਤਰ੍ਹਾਂ ਦੀ ਮਠਿਆਈ ਵਗ ਜਾਂਦੀ ਹੈਗੀ ਸੰਧਾਰਿਆਂ ਦੇ ਵਿੱਚ। ਤੇ ਭਾਦੋਂ ਦੇ ਵਿੱਚ ਵੱਟੀਆਂ ਜਾਂਦੀਆਂ ਨੇ ਭੈਣੇ ਸਾਡੇ ਕੰਨੀ ਤਾਂ, ਵਿੱਚ ਅੱਸੂ ਕੱਤੇ 'ਚ ਵੀ ਵੱਟੀਆਂ ਜਾਂਦੀਆਂ ਨੇ, ਤੇ ਸਾਡੇ ਪਿੰਡ ਤਾਂ ਭਾਦੋਂ ਦੇ ਵਿੱਚ, ਭਾਦੋਂ ਦੇ ਮਹੀਨੇ ਵਿੱਚ ਸੇਵੀਆਂ ਵੱਟੀਆਂ ਜਾਂਦੀਆਂ ਨੇ। ਅਗਲਾ ਕਮੈਂਟ ਹੈ ਜੀ, ਗੁਰਦੁਆਰਾ ਪਟਿਆਲਾ ਰੋਡ ਢੱਡਰੀਆਂ ਵਾਲੇ ਦਾ ਹਨਾ ਗੁਰਦੁਆਰਾ, ਉੱਥੇ ਤੁਸੀਂ ਜਾਂਦੇ ਹੁੰਦੇ ਹੋ? ਐਡੀ ਦੂਰ ਅਸੀਂ ਨਹੀਂ ਜਾਂਦੇ ਜੀ, ਸਾਡੇ ਨੇੜੇ ਬਾਬਾ ਢੱਡਰੀਆਂ ਵਾਲੇ ਰਣਜੀਤ ਸਿੰਘ ਜੀ ਨੇ ਭਾਈ ਸਾਹਿਬ, ਉੱਥੇ ਗੁਰੂ ਘਰ ਇੱਥੇ ਸਾਡੇ ਬਣਿਆ ਹੋਇਆ, ਸਾਡੇ ਖੇਤਾਂ ਦੇ ਵਿੱਚ ਹੀ ਹੈ ਸਾਰਾ। ਮਤਲਬ ਤੁਰ ਕੇ ਹੀ ਜਾਂਦੇ ਹੁੰਦੇ ਹਾਂ, ਜਦੋਂ ਦੀਵਾਨ ਲੱਗਦੇ ਹੁੰਦੇ ਨੇ ਤੁਰ ਕੇ ਵੀ ਵਗ ਜਾਂਦੇ ਹਾਂ ਅਤੇ ਗੱਡੀ ਮੋਟਰਸਾਈਕਲ 'ਤੇ ਵੀ ਵਗ ਜਾਂਦੇ। ਤੁਰ ਕੇ ਬਸ ਵੀਹ ਕੁ ਮਿੰਟਾਂ ਦਾ ਰਸਤਾ ਹੈਗਾ। ਜੇ ਅੱਗੇ ਅਸੀਂ ਸੁਖਮਨ ਹੋਰੇ ਛੋਟੇ ਛੋਟੇ ਹੁੰਦੀਆਂ ਦੀਵਾਨ ਲੱਗਦੇ ਸੀ, ਤੁਰ ਕੇ ਵਗ ਜਾਂਦੇ। ਪੂਰਨਮਾਸੀ ਦਾ ਦੀਵਾਨ ਲੱਗਦਾ ਹੁੰਦਾ ਸੀ ਅਤੇ ਜੀ ਉਹ ਬਾਬਾ ਜੀ ਉਰੇ ਦੀਵਾਨ ਲਾਉਂਦੇ ਨੇ, ਰਣਜੀਤ ਸਿੰਘ ਭਾਈ ਦੀਵਾਨ ਲਾਉਂਦੇ ਨੇ ਉਰੇ, ਅਤੇ ਉਦੋਂ ਅਸੀਂ ਜ਼ਰੂਰ ਜਾਂਦੇ ਹਾਂ। ਹੁਣ ਸਰਦੀਆਂ ਦੇ ਵਿੱਚ ਹੀ ਦੀਵਾਨ ਸੀ ਤਿੰਨ, ਅਤੇ ਅਸੀਂ ਜ਼ਰੂਰ ਜਾਂਦੇ ਰਹੇ ਹਾਂ ਜੀ। ਬਹੁਤ ਸੋਹਣਾ ਬਲੌਗ ਆ ਭੈਣੇ ਤੁਹਾਡਾ, ਧੰਨਵਾਦ ਭੈਣੇ, ਸਾਡੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਨਾ। ਬਲੌਗ ਬਹੁਤ ਵਧੀਆ ਹੁੰਦਾ ਅਤੇ ਸਾਡਾ ਨਾਮ ਲੈ ਦਿਓ, ਤਲਵੰਡੀ ਅਕਲੀਆ ਰਾਜਵੀਰ ਕੌਰ। ਧੰਨਵਾਦ ਭੈਣੇ ਤੁਹਾਡਾ, ਵੀਡੀਓ ਦੇਖ ਰਹੇ ਹੋ, ਤੁਹਾਡੇ ਸਾਡੇ ਬਲੌਗ ਤੁਹਾਨੂੰ ਪਸੰਦ ਆਉਂਦੇ ਨੇ। ਤੁਹਾਡੇ ਪਿਆਰ ਸਦਕਾ ਹੀ ਸਾਡਾ ਜੀਅ ਕਰਦਾ ਰਹਿੰਦਾ ਵੀ ਅਸੀਂ ਵੀਡੀਓ ਬਣਾਈਏ। ਅਤੇ ਸਾਡਾ ਪਿੰਡ ਨਥਾਣਾ ਹੈ ਜੀ। ਅਤੇ ਅਸੀਂ ਸਵੇਰੇ ਤੁਹਾਡੇ ਕਮੈਂਟ ਦਾ ਜਵਾਬ ਮੈਂ ਸਵੇਰੇ ਹੀ ਦੇ ਦਿੱਤਾ ਸੀ ਦੀਦੀ। ਅਤੇ ਮੱਝਾਂ 'ਚੋਂ ਵੀ ਕਿੰਨੀ ਕੁ ਫਾਇਦਾ ਹੈਗਾ? ਮੱਝਾਂ 'ਚੋਂ ਜੀ ਫਾਇਦਾ ਹੈਗਾ ਆਪਾਂ ਨੂੰ, ਜੇ ਆਪਾਂ ਘਰੇ ਮੱਝਾਂ ਰੱਖੀਏ, ਆਪਾਂ ਨੂੰ ਤੀ ਦੁੱਧ ਪਾਈਏ, ਤੀਜਾ ਹਿੱਸਾ ਬਚਦਾ, ਦੋ ਹਿੱਸੇ ਮੱਝਾਂ ਦਾ ਖਰਚਾ ਆਉਂਦਾ। ਦੀਦੀ ਵੀਡੀਓ ਬਹੁਤ ਵਧੀਆ ਲੱਗੀ। ਦੁੱਧ ਵਾਲੀ ਬਾਲਟੀ ਧੋ ਕੇ ਕਿਉਂ ਪਾ ਦਿੱਤੀ? ਇੰਨਾ ਦੁੱਧ ਜੀ ਬਾਲਟੀ ਨਾਲ ਲੱਗਿਆ ਹੁੰਦਾ ਹੈਗਾ, ਫਿਰ ਉਹ ਮੈਂ ਕੰਘਾਲ ਕੇ ਵਿੱਚ ਪਾ ਦੇਣੀ ਹੈ ਅਤੇ ਉਦੋਂ ਬਾਅਦ ਬਾਲਟੀ ਧੋ ਕੇ ਮਾਂਜ ਦੇਣੀ ਆ, ਠੀਕ ਆ। ਅਤੇ ਬਹੁਤ ਸੋਹਣੀ ਵੀਡੀਓ ਆ, ਧੰਨਵਾਦ ਭੈਣੇ। ਅਤੇ ਦੀਦੀ ਮੇਰਾ ਨਾਮ ਬੋਲ ਦਿਓ, ਕਿਰਨਦੀਪ ਕੌਰ ਲੱਡੇ ਤੋਂ। ਲੋ ਜੀ ਕਿਰਨਦੀਪ ਕੌਰ ਜੀ, ਤੁਹਾਡਾ ਨਾਮ ਬੋਲ ਦਿੱਤਾ ਲੱਡੇ ਤੋਂ ਤੁਸੀਂ। ਭੈਣੇ ਬਾਹਰ ਬਾਹਰੇ ਚੁੱਲ੍ਹਾ ਕਿਉਂ ਨਹੀਂ ਰੱਖਦੇ ਤੁਸੀਂ ਗੈਸ ਵਾਲਾ, ਅੰਦਰ ਗਰਮੀ 'ਚ ਰੋਟੀ ਬਣਾਉਂਦੇ ਹੋ? ਭੈਣੇ ਬਾਹਰੇ ਹਨੇਰੀ ਆਉਂਦੀ ਹੈ, ਹਨੇਰੀ ਨਾਲ ਚੁੱਲ੍ਹੇ 'ਤੇ ਰੇਤਾ ਪੈਂਦਾ, ਰੋਟੀਆਂ 'ਚ ਰੇਤਾ ਪੈਂਦਾ, ਹਨੇਰੀਆਂ ਦੀ ਰੁੱਤ ਹੈ ਹੈ ਨਾ। ਅਤੇ ਜਦੋਂ ਬਾਹਰੇ ਫਿਰ ਬੈਠੇ ਹੁੰਦੇ ਹਾਂ, ਛੱਤ ਵਾਲਾ ਪੱਖਾ ਲੱਗਿਆ ਹੋਇਆ ਬਾਹਰਲੀ ਰਸੋਈ 'ਚ, ਹਵਾ ਨਾਲ ਗੈਸ ਉੱਡਦਾ ਅਤੇ ਮੱਖੀਆਂ ਵੀ ਨੇ, ਅੰਦਰਲੀ ਰਸੋਈ 'ਚ ਮੱਖੀਆਂ ਹੈ ਨਹੀਂ ਗੀਆਂ। ਅਤੇ ਲੋ ਜੀ ਕੈਨੇਡਾ ਵਾਲੇ ਵੀ ਆ ਗਏ ਇੱਧਰ ਕਮੈਂਟ, ਨਾਈਸ ਵੀਡੀਓ। ਰਾਜ ਰਾਜਪ੍ਰੀਤ ਕੌਰ ਰਾਜਸਥਾਨ ਤੋਂ, ਧੰਨਵਾਦ ਭੈਣੇ। ਦੀਦੀ ਸਾਡਾ ਨਾਮ ਬੋਲ ਦਿਓ, ਤੁਹਾਡੀ ਵੀਡੀਓ ਹਰ ਰੋਜ਼ ਦੇਖਦੇ ਹਾਂ। ਭੈਣੇ ਦੀਦੀ ਆਮਣੀ ਦੀਦੀ ਕਿਉਂ ਨਹੀਂ ਆਉਂਦੀ ਛੁੱਟੀਆਂ 'ਚ? ਆਮਣੀ ਕੇ ਲੱਗਿਆ ਹੋਇਆ ਜੀ ਮਿਸਤਰੀ। ਹੁਣ ਛੁੱਟੀਆਂ 'ਚ ਉਹਨਾਂ ਨੇ ਮਿਸਤਰੀ ਲਾ ਲਿਆ, ਜਦੋਂ ਮਿਸਤਰੀ ਹਟ ਗਿਆ ਤੇ ਉਦੋਂ ਆਮਣੀ ਨੂੰ ਲਿਆਵਾਂਗੇ। ਸੁਖਮਨ ਤੁਸੀਂ ਆਪਣੀ ਮੰਮਾ ਨਾਲ ਕੰਮ ਕਰਾਇਆ ਕਰੋ। ਹਾਂਜੀ, ਸਵੇਰੇ ਸਵੇਰੇ ਤੇ ਸ਼ਾਮ ਨੂੰ ਹੱਥ ਵਟਾਉਂਦੀਆਂ, ਦੁਪਹਿਰੇ ਮੈਂ ਹੁਣ ਵੀਡੀਓ ਬਣਾਉਣ ਨੂੰ ਵੀ ਨਹੀਂ ਕਹਿੰਦੀ, ਸੌਂ ਗਈਆਂ ਹੁਣ। ਏਸੀ ਵਾਲੇ ਕਮਰੇ 'ਚ ਸੁੱਤੀਆਂ ਪਈਆਂ ਨੇ। ਬਹੁਤ ਵਧੀਆ ਵੀਡੀਓ ਹੈ, ਧੰਨਵਾਦ ਭੈਣੇ। ਹਰਕੀਤ ਭੈਣ, ਤੁਹਾਡਾ ਸਾਰਾ ਬਲੌਗ ਮੈਂ ਦੇਖਦੀ ਹਾਂ। ਤਰਸੇਮ ਵੀਰ ਦਾ, ਗੁਰਮੀਤ ਭੈਣ ਦਾ ਧੰਨਵਾਦ ਭੈਣੇ, ਧੰਨਵਾਦ ਤੁਹਾਡਾ ਸਾਰਿਆਂ ਦਾ। ਮੇਰਾ ਨਾਮ ਬੋਲ ਦਿਓ, ਰਾਜ ਕੌਰ।
ਸੰਧੂ, ਠੀਕ ਆ ਭੈਣੇ, ਬੋਲਤਾ ਤੁਹਾਡਾ ਨਾਮ ਹੈ। ਬਹੁਤ ਸਾਰੇ ਵੀਰਾਂ ਭੈਣਾਂ ਦੇ ਕਮੈਂਟ। ਸਤਿ ਸ੍ਰੀ ਅਕਾਲ। ਬੱਚਿਆਂ ਨੂੰ ਤੁਸੀਂ ਠੰਡਾ ਦੁੱਧ ਦਿਆ ਕਰੋ। ਹਾਂਜੀ, ਬੱਚੇ ਠੰਡਾ ਦੁੱਧ ਇਕੱਲਾ ਨਹੀਂ ਪੀਂਦੇ, ਅੱਧ ਦਾ ਪਾਣੀ ਪਾ ਕੇ ਪੀਂਦੇ ਨੇ। ਸਾਰੇ ਅਸੀਂ ਅੱਧ ਦਾ ਪਾਣੀ ਪਾ ਕੇ ਪੀਂਦੇ ਹਾਂ। ਜੇ ਕਿੱਲੋ ਦੁੱਧ ਆ, ਕਿੱਲੋ ਵਿੱਚ ਪਾਣੀ ਪਾਉਣੇ ਆ, ਬਰਫ਼ ਬੁਰਫ ਪਾਉਣੇ ਆ ਵਿੱਚ, ਫੇਰ ਪੀਂਦੇ ਆਂਗੇ। ਠੀਕ ਆ ਜੀ। ਤੇ ਇਹ ਸੀਗਾ ਜੀ ਪਰਸੋਂ ਵਾਲੀ ਵੀਡੀਓ ਦੇ ਕਮੈਂਟਾਂ ਦਾ ਇਹ ਜਵਾਬ। ਤੇ ਅੱਜ ਵਾਲੇ ਜਿਹੜੀ ਆਪਾਂ ਰਾਤ ਵੀਡੀਓ ਪਾਈ ਸੀ ਤੇ ਉਹਦੇ ਕਮੈਂਟਾਂ ਦੇ ਜਵਾਬ ਦਿੰਦੇ। ਸੋਹਣੀ ਵੀਡੀਓ, ਨਾਈਸ ਵੀਡੀਓ, ਧੰਨਵਾਦ ਭੈਣੇ। ਭੈਣੇ ਮੇਰਾ ਨਾਮ ਬੋਲ ਦਿਓ, ਕੁਲਵੀਰ ਗੋਪਾ ਰਾਏ। ਧੰਨਵਾਦ ਵੀਰੇ, ਤੁਸੀਂ ਨਵੇਂ ਜੁੜੇ ਲੱਗਦੇ ਹੋ, ਤੁਹਾਡਾ ਕਮੈਂਟ ਅੱਜ ਪਹਿਲੀ ਵਾਰ ਆਇਆ ਹਨਾ। ਮੈਂ ਜਸਵਿੰਦਰ ਕੌਰ ਸ਼ੇਰਗੜ੍ਹ। ਚਾਹ ਅਸੀਂ ਵੀ ਨਹੀਂ ਪੀਂਦੇ, ਗਰਮੀ 'ਚ ਚਾਹ ਪੀਣ ਨੂੰ ਮਨ ਨਹੀਂ ਕਰਦਾ ਜੀ। ਬਹੁਤ ਵਧੀਆ ਵੀਡੀਓ ਆ, ਨਾਈਸ ਵੀਡੀਓ। ਸਤਿ ਸ੍ਰੀ ਅਕਾਲ ਦੀਦੀ, ਮੇਰੇ ਭਤੀਜੇ ਨੂੰ ਗਿਆਰਾਂ ਸਾਲ ਹੋ ਗਏ, ਆਸਟ੍ਰੇਲੀਆ ਗਿਆ ਹੋਇਆ ਤੇ ਉਹਨਾਂ ਦੇ ਮੰਮੀ ਡੈਡੀ ਜਾ ਰਹੇ ਨੇ ਹੁਣ, ਤੇ ਉਹਨਾਂ ਦਾ ਨਾਮ ਬੋਲ ਦਿਓ, ਖੁਸ਼ਪ੍ਰੀਤ ਸਿੰਘ, ਦਿਲਪ੍ਰੀਤ ਸਿੰਘ, ਪਟਿਆਲੇ ਤੋਂ। ਨਾਮ ਬੋਲਣ ਤੇ ਬਰ ਮੇਰਾ ਨਾਮ ਵੀ ਬੋਲ ਦਿਓ, ਬਰਨਾਲੇ ਕੋਲ ਫਰਵਾਹੀ। ਪਰਮਾ ਬਰਨਾਲੇ ਕੋਲ ਆ ਫਰਵਾਹੀ ਪਿੰਡ, ਮੈਨੂੰ ਤਾਂ ਪਿੰਡਾਂ ਦਾ ਵੀ ਨਹੀਂ ਪਤਾ ਲੱਗਦਾ। ਨਾਈਸ ਵੀਡੀਓ, ਸੋਹਣੀ ਵੀਡੀਓ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਇੰਨਾ ਪਿਆਰ ਦਿੰਦੇ ਹੋਗੇ ਹਨਾ। ਤੇ ਲੋ ਜੀ, ਜਿਹੜੀਆਂ ਭੈਣਾਂ ਦੇ ਪੰਜਾਬੀ 'ਚ ਕਮੈਂਟ ਕਰੇ ਹੋਏ ਸੀ ਉਹਨਾਂ ਦੇ ਮੈਂ ਨਾਮ ਬੋਲ ਦਿੱਤੇ ਨੇ ਪਰਸੋਂ ਵਾਲੀ ਵੀਡੀਓ ਦੇ, ਰਾਤ ਵਾਲੀ ਵੀਡੀਓ ਦੇ। ਜਿਹੜੇ ਅੱਜ ਵਾਲੇ ਆਉਣਗੇ, ਚੱਲ ਕੱਲ੍ਹ ਨੂੰ ਬੋਲ ਦਾਂਗੇ। ਤੇ ਬਾਕੀ ਵੀਰ ਹੇਠਾਂ ਰਿਪਲਾਈ ਦਿੰਦੇ ਨੇ ਵੀ ਨਾ ਬੋਲੇ ਤਾਂ ਕੀ ਹੋ ਜੂ। ਚਲ ਕੋਈ ਨਾ ਵੀਰ ਜੀ, ਭੈਣਾਂ ਦੇ ਹੈ ਨਾ, ਭੈਣਾਂ ਨੂੰ ਐ ਹੁੰਦਾ ਵੀ ਸਾਡਾ ਨਾਮ ਬੋਲਿਆ ਜਾਊ। ਕੋਈ ਨਾ, ਆਪਣਾ ਕਿਹੜਾ ਕੋਈ ਭਾਰ ਲੱਗਦਾ ਨਾ ਬੋਲਣ ਤੇ। ਬਸ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ, ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਲਾਈ ਵਿਊ ਤਾਂ ਵਧੀਆ ਜਾਂਦੇ, ਲਾਈਕ ਘੱਟ ਆ ਰਹੇ ਨੇਗੇ। ਤੇ ਵਧੀਆ ਸਪੋਰਟ ਕਰੋ ਚੈਨਲ ਨੂੰ। ਮੈਨੂੰ ਪਤਾ ਹੀ ਹੈ ਬਹੁਤ ਸਾਰੀਆਂ ਭੈਣਾਂ ਹਨਾ, ਬਹੁਤ ਸਾਰੇ ਵੀਰ ਲਗਾਤਾਰ ਜਮੀ ਬਿਲਕੁਲ ਨਹੀਂ ਮਿਸ ਕਰਦੇ ਵੀ ਮਿਸ ਕਰਦੇ ਵੀਡੀਓ, ਬਹੁਤ ਵਧੀਆ ਹਨਾ ਦੇਖਦੇ ਨੇਗੇ। ਧੰਨਵਾਦ ਸਾਰਿਆਂ ਦਾ। ਤੇ ਆਪਣੀ ਵੀਡੀਓ ਬਹੁਤ ਲੰਮੀ ਹੋ ਗਈ ਤੇ ਆਪਣੇ ਨਾਮ ਬੋਲਦੇ ਬੋਲਦੇ, ਗੱਲਾਂ ਕਰਦੇ ਕਰਦੇ। ਬਾਕੀ ਸਿਰੇ ਮੈਂ ਗੱਲਾਂ ਕਹਿਣਾ, ਇੱਕ ਦੋ ਗੱਲਾਂ ਕਹਿਣਾ ਚਾਹੁੰਦੀ ਹਾਂ ਭੈਣਾਂ ਨੂੰ। ਜੋ ਵੀ ਹਨਾ ਭੈਣਾਂ ਵੀ ਕਹਿੰਦੀਆਂ ਨੇ, ਭੈਣੇ ਅਸੀਂ ਵੀ ਕੰਮ ਸ਼ੁਰੂ ਕਰਨਾ, ਚਾਹੇ ਜੇ ਦੇਖੋ ਜੀ, ਚਾਹੇ ਆਪਾਂ ਮੱਝਾਂ ਦਾ ਕੰਮ ਸ਼ੁਰੂ ਕਰੀਏ, ਚਾਹੇ ਆਪਾਂ ਕੱਪੜੇ ਦਾ ਕਰੀਏ ਹਨਾ, ਤੇ ਪਹਿਲਾਂ ਆਪਾਂ ਨੂੰ ਹਰ ਇੱਕ ਚੀਜ਼ ਦਾ ਖਰਚਾ ਆਉਂਦਾ ਆਉਂਦਾ ਹੀ ਆਉਂਦਾ, ਤੇ ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਕਿਉਂ ਪਹਿਲਾਂ ਸਲੋ ਵੀ ਕੰਮ ਚੱਲਦਾ, ਫਿਰ ਹੌਲੀ ਹੌਲੀ ਹਨਾ ਜ਼ਿਆਦਾ ਜ਼ਿਆਦਾ ਕੰਮ ਵੱਧਦਾ ਜਾਂਦਾ। ਤੇ ਐਂ ਤਾਂ ਹੈ ਨਹੀਂ ਵੀ ਇੱਕੇ ਦਿਨ ਆਪਣਾ ਸਾਰਾ ਕੰਮ ਸਿਰੇ ਆਜੂ, ਹੌਲੀ ਹੌਲੀ ਚੱਲਦਾ। ਤੁਸੀਂ ਮੇਰੇ ਚੈਨਲ ਨੂੰ ਹੀ ਲਾ ਲਓ, ਚਾਰ ਸਾਲ ਹੋ ਜਾਣਗੇ ਹੁਣ ਦੋ ਕੁ ਮਹੀਨਿਆਂ ਨੂੰ ਬਣੇ ਨੂੰ, ਕਿਉਂਕਿ ਮੈਂ ਹਨਾ ਕਦੇ ਨਹੀਂ ਘਬਰਾਈ ਹੈਗੀ, ਹੌਲੀ ਹੌਲੀ ਚੱਲ ਬਣੀ ਜਾਂਦਾ ਜਿਹੋ ਜਿਹਾ ਬਣਦਾ ਕੰਮ, ਤੇ ਇੱਕਦਮ ਤਰੱਕੀ ਨਹੀਂ ਹੁੰਦੀ, ਹੌਲੀ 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 ਆਪਾਂ ਨੂੰ ਹੈ ਨਾ ਤੇ ਪਿਆਰ ਮਿਲਦਾ ਰਹੇ ਭੈਣਾਂ ਦਾ ਤੇ ਵੀਰਾਂ ਦਾ, ਬਹੁਤ ਵਧੀਆ। ਤੇ ਬਾਕੀ ਸਿਰੇ ਆਪਾਂ ਨੂੰ ਹੁਣ ਅੱਗੇ ਤਾਂ ਇੱਕ ਜਣਾ ਘਰ, ਪਹਿਲਾਂ ਵੀ ਮੈਂ ਕਹਿ ਕੇ ਹਟੀ ਤੁਹਾਨੂੰ, ਅੱਗੇ ਇੱਕ ਜਣਾ ਕੰਮ ਕਰਦਾ, ਸਾਰੇ ਬਹਿ ਕੇ ਖਾਂਦੇ ਵੀ ਮਹਿੰਗਾਈ ਘੱਟ ਸੀ। ਹੁਣ ਜੀ ਮਹਿੰਗਾਈ ਬਹੁਤ ਹੈਗੀ ਹੈ ਨਾ, ਸਾਰਿਆਂ ਦੇ ਕੰਮ ਕਰੇ ਤੋਂ ਹੀ ਸਰਦਾ। ਜਿਹੜੀਆਂ ਭੈਣਾਂ ਕੰਮ ਕਰਨਾ, ਨਵਾਂ ਕੰਮ ਚਲਾਉਣਾ ਚਾਹੁੰਦੀਆਂ ਨੇ, ਚੈਨਲ ਬਾਰੇ ਪੁੱਛਦੀਆਂ ਨੇ, ਚੈਨਲ ਚਲਾਓ ਭੈਣੇ, ਐਂ ਤਾਂ ਹੈ ਨਹੀਂ ਵੀ ਇੱਕ ਦੋ ਵੀਡੀਓ 'ਚ ਚੈਨਲ ਚੱਲੂਗਾ। ਚੈਨਲ ਖੜ੍ਹਾ ਹੋਣ ਨੂੰ ਅੱਠ ਦਸ ਮਹੀਨੇ ਲੱਗਦੇ ਨੇ, ਅੱਠ ਦਸ ਮਹੀਨੇ ਲੱਗਦੇ ਨੇ, ਐਂ ਤਾਂ ਹੈ ਨਹੀਂ ਜੇ ਵੀ ਉਹ ਵੀ ਰੋਜ਼ ਬਲੌਗ ਪਾਵਾਂਗੇ ਤਾਂ ਕਰਕੇ ਛੇ ਮਹੀਨੇ ਤਾਂ ਨਹੀਂ ਲੱਗਦੇ ਹੀ ਲੱਗਦੇ ਨੇਗੇ। ਤਾਂ ਕਰਕੇ ਹੈ ਨਾ ਚੈਨਲ 'ਤੇ ਬਹੁਤ ਮਿਹਨਤ ਆਉਂਦੀ ਹੈ, ਬਹੁਤ ਮਿਹਨਤ ਨਾਲ ਆਪਾਂ ਨੂੰ ਕੰਮ ਕਰਨਾ ਪੈਂਦਾ। ਜਿਹੜੀਆਂ ਵੀ ਭੈਣਾਂ ਹੈ ਨਾ ਸਿਲਾਈ ਦਾ ਕੰਮ ਸ਼ੁਰੂ ਕਰਨਾ ਚਾਹੁੰਦੀਆਂ ਨੇ, ਕਰੋ ਭੈਣੋ ਹੈ ਨਾ, ਆਪਦੇ ਖਰਚਾ ਕਰਨ, ਆਪਦੇ ਜੋਗਾ ਖਰਚਾ ਕੱਢੋ, ਕੱਪੜੇ ਲੀੜੇ ਜੋਗਰਾ, ਦਵਾਈ ਬੂਟੀ ਜੋਗਰਾ ਹੈ ਨਾ ਖਰਚਾ ਚਲਾਓ ਆਪਦੇ ਘਰ ਦਾ। ਆਪਾਂ ਕਿਉਂ ਕਹੀਏ ਵੀ ਕਿਸੇ ਨੂੰ, ਆਪਾਂ ਨੂੰ ਖੁਸ਼ੀ ਹੁੰਦੀ ਹੈ ਜਦੋਂ ਕੋਈ ਚੈਨਲ ਬਣਾਉਂਦਾ, ਵੀਡੀਓ ਬਣਾਉਂਦਾ, ਬਹੁਤ ਖੁਸ਼ੀ ਹੁੰਦੀ ਹੈ ਹੈ ਨਾ। ਤੇ ਨਹੀਂ ਫਿਰ ਪਤਾ ਲੱਗਦਾ ਗਾ ਵੀ ਹੈ ਨਾ ਪੈਸਾ ਕਮਾਉਣਾ ਹੈ ਨਾ ਵੀ ਇੰਨਾ ਔਖਾ, ਵੀਡੀਓ ਬਣਾਉਣੀ, ਗਰਮੀ 'ਚ ਐਡਿਟ ਕਰਨੀ ਤੇ ਥੰਬਨੇਲ ਲਾਉਣਾ, ਬਹੁਤ ਸਾਰੇ ਕੰਮ ਹੁੰਦੇ ਨੇਗੇ। ਇਹ ਐ ਨਹੀਂ ਹੈਗਾ ਵੀ ਵੀਡੀਓ ਐਂ ਬਣ ਜਾਂਦੀ ਹੈ, ਬਹੁਤ ਮਿਹਨਤ ਕਰਨੀ ਪੈਂਦੀ ਹੈਗੀ। ਤੇ ਬਾਕੀ ਠੀਕ ਠਾਕ ਆ ਜੀ। ਜੋ ਵੀ ਭੈਣਾਂ ਕੰਮ ਚ ਚਲਾਉਣਾ ਕਰਨਾ ਚਾਹੁੰਦੀਆਂ ਨੇ, ਮੱਝਾਂ ਦਾ, ਕੱਪੜੇ ਦਾ ਜਾਂ ਕੋਈ ਬੁਟੀਕ ਦਾ, ਕਰੋ ਹੈ ਨਾ। ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ, ਮਿਹਨਤਾਂ ਬਖਸ਼, ਹਿੰਮਤ ਬਖਸ਼ੇ ਮਿਹਨਤ ਕਰਨ ਦੀ, ਸਰੀਰ ਨੂੰ ਤੰਦਰੁਸਤੀ ਬਖਸ਼ ਬਖਸ਼ੇ ਵਾਹਿਗੁਰੂ। ਤੇ ਬਸ ਵੱਡੀ ਗੱਲ ਤੰਦਰੁਸਤੀ ਦੀ ਹੈ, ਜੇ ਤੰਦਰੁਸਤੀ ਹੈ ਤਾਂ ਆਪਾਂ ਦਸਾਂ ਨਹੁੰਆਂ ਦੀ ਕਿਰਤ ਕਰਕੇ ਖਾ ਸਕਦੇ ਹਾਂ, ਢਿੱਡ ਭਰ ਸਕਦੇ ਹਾਂ। ਕਿਸੇ ਨਾਲ ਹੈ ਨਾ ਧੋਖਾ ਨਾ ਕਰੋ, ਕਿਸੇ ਨਾਲ ਬੇਈਮਾਨਾ ਨਾ ਕਰੋ, ਵਾਹਿਗੁਰੂ ਆਪੇ ਸਿੱਧੀਆਂ ਨੀਤਾਂ ਨੂੰ ਫਲੀਆਂ ਲਾਉਂਦਾ ਜੀ। ਠੀਕ ਹੈ, ਚਲੋ ਜੀ ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਮੇਰੀ ਵੀਡੀਓ ਗੱਲਾਂ ਵਧੀਆ ਲੱਗੀਆਂ ਤਾਂ ਕਮੈਂਟ ਕਰਿਓ ਤੇ ਠੀਕ ਹੈ। ਅੱਜ ਮੈਨੂੰ ਲੱਗਦਾ ਤਕਰੀਬਨ ਕੋਈ ਭੈਣ ਨਹੀਂ ਮੈਂ ਗੁੱਸੇ ਕਰੀ ਹੈਗੀ, ਸਾਰੀਆਂ ਭੈਣਾਂ ਦੇ ਨਾਮ ਬੋਲ ਦਿੱਤੇ ਨੇਗੇ। ਤੇ ਬਸ ਹੁਣ ਵੀਡੀਓ ਅੱਜ ਦੇਖਾਂਗੇ ਲਾਈਕ ਕਿੰਨੇ ਕੁ ਆਉਣਗੇ, ਭੈਣਾਂ ਤਾਂ ਹੀ ਨਹੀਂ ਲਾਈਕ ਕਰਦੇ ਹੋਣਗੇ ਮੈਨੂੰ ਲੱਗਦਾ ਵੀ ਸਾਡਾ ਨਾਂ ਨਹੀਂ ਬੋਲਦੀ ਹੈ ਨਾ। ਚਲੋ ਜੀ ਮੈਂ ਨਾਮ ਬੋਲ ਦਿੱਤਾ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਅੱਜ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।